ਜਿਹੜੇ ਭੈਣ ਭਰਾ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਵੀ ਕਰ ਦਿਓ। ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਰਾਤੀ ਫੇਰ ਮੀਂਹ ਪੈ ਗਿਆ, ਕੱਲ ਵੀ ਮੀਂਹ ਪੈਂਦਾ ਰਿਹਾ। ਤੇ ਜਿਹੜੀ ਅਸੀਂ ਕੱਲ ਮੋਰਨੀ ਬਣਾਈ ਆ ਉਹ ਦਿਖਾਉਨੇ ਆ ਤੁਹਾਨੂੰ। ਉਹ ਮੈਂ ਬਣਾਈ ਆਹ ਵਾਲੀ, ਤੇ ਸਾਰਿਆਂ ਨੂੰ ਘਰਦਿਆਂ ਨੇ ਤਾਂ ਇੰਨੇ ਜ਼ਿਆਦਾ ਸਲਾਇਆ ਕਿਉਂਕਿ ਇਹਦੇ ਵਿੱਚ ਮੈਂ ਬਾਕੀ ਮੈਨੂੰ ਤਾਂ ਇਦਾਂ ਹੀ ਬਹੁਤ ਪਿਆਰਾ ਲੱਗ ਰਿਹਾ। ਤੁਸੀਂ ਦੱਸਿਓ ਵੀ ਇਹ ਥੋੜਾ ਜਿਹਾ ਕੱਚਾ ਕੱਚਾ ਰੋ ਰੋ ਤਾਂ ਨਹੀਂ ਲੱਗ ਰਿਹਾ। ਜਾਂ ਸੋਹਣੀਆਂ ਕੋਠੀਆਂ ਲੋਕਾਂ ਦੀਆਂ, ਪਤਾ ਨਹੀਂ ਮੈਂ ਨੁਕਸਾਨ ਹੋ ਰਿਹਾ ਓਨਾ ਹੀ ਸੇਵਾ ਟਰੱਕ ਭਰ ਭਰ ਕੇ ਗਿਆਰਾਂ ਗਿਆਰਾਂ ਟਰੱਕ ਸ਼ਰਧਾ ਦਾ ਸੁੱਕੀ ਰਸਦ ਲੈ ਕੇ ਦੇ ਕੇ ਆਓ, ਕਿਉਂਕਿ ਤਾਂ ਕਿ ਰਲ ਮਿਲ ਕੇ ਸਾਰਾ ਦੁੱਖ ਸੁੱਖ ਵੰਡ ਲੈਂਦੇ ਆਪਣੇ ਪੰਜਾਬੀ। ਤੇ ਹੁਣ ਵੀ ਪਰ ਅਸੀਂ ਬੜੇ ਸੇਫ ਬੈਠੇ ਆ, ਅਸੀਂ ਵੀਡੀਓ ਦੇਖ ਕੇ ਹੀ ਝੰਜੋਲੇ ਪਏ ਆ।
ਤੁਸੀਂ ਕਿੱਥੋਂ ਆਏ?
ਉੱਪਰੋਂ ਮੈਂ ਕੜਾਹੀਆਂ ਸਾਫ਼ ਕਰਕੇ ਆਈ ਆ, ਚਮਕਾਤੀਆਂ
ਅੱਛਾ। ਪੂਰੀਆਂ ਵਿੱਚੋਂ ਦਾ ਮੇਰਾ ਮੂੰਹ ਦਿਖਣ ਲੱਗ ਪਿਆ ਨਾ।
ਹਾਂ ਵੇ ਖਰਾਬ ਜੀਆਂ ਹੋਈਆਂ ਪਈਆਂ।
ਆਹ ਕਿੱਡੀ ਸੋਹਣੀ ਨਿਕਲੀ ਨਾ ਵੀ।
ਹਮ, ਇਹ ਬਹੁਤ ਆਹ ਤਾਂ ਖਰਾਬ ਵੀ ਬੜੀ ਹੋਈ ਪਈ ਸੀ ਨਾ।
ਹਾਂਜੀ।
ਤੇ ਆਹ ਤਾਂ ਚਲੋ ਆਪਾਂ ਘੱਟ ਖਰਾਬ ਹੁੰਦੀ।
ਹਾਂਜੀ।
ਇੱਕ ਆ ਅਸੀਂ ਸਾਫ਼ ਕਰਕੇ ਲਿਆਏ ਚਿਮਨੀ ਦਾ। ਇਹ ਤਾਂ ਹਾਂ ਜਮਾਂ ਹੀ ਇਹਦੇ ਚ ਘਿਓ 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 ਮਸਾਂ ਹੀ ਇਹਦੇ ਵਿੱਚ ਤੀਲਿਆਂ ਨਾਲ ਸਪੰਜ ਪਾ ਪਾ ਕੇ ਵਿੱਚ
ਮਸਾਂ ਹੀ ਹੈ ਨਾ। ਦੋ ਤਿੰਨ ਵਾਰੀ ਮੈਨੂੰ ਲੱਗਦਾ ਹਨਾ ਤੁਸੀਂ ਵੀ ਸਾਫ਼ ਕੀਤਾ ਇਹਨੂੰ।
ਪਹਿਲਾਂ ਗਰਮ ਪਾਣੀ ਪਾਇਆ, ਫਿਰ ਵੀ ਪਰ ਕੰਮ ਸੂਤਰ ਨਹੀਂ ਆਇਆ, ਫਿਰ ਧੋ ਧੋ ਕੇ ਧੋ ਧੋ ਕੇ
ਫਿਰ ਨਖੇਰਤੀ।
ਤੇ ਮੈਂ ਕਿਹਾ ਚੱਲ ਉੱਪਰ ਠੰਡਾ ਸੀ ਮੌਸਮ, ਉੱਪਰ ਹੀ ਲੈ ਗਏ। ਤੇ ਨਾਲੇ ਮੈਂ ਕਿਹਾ ਇਹਨਾਂ ਤੇ ਜੋਤਰਾ ਲੱਗਣਾ, ਬਹਿ ਕੇ ਲਾਉਂਗੀ, ਬਹਿ ਕੇ ਜ਼ੋਰ ਜ਼ਿਆਦਾ ਲੱਗਦਾ ਨਾ ਖੜਕੇ ਲਾਉਣ ਨਾਲੋਂ।
ਸਹੀ ਗੱਲ ਆ। ਸਹੀ ਗੱਲ ਆ। ਨਾਲੇ ਬਹਿ ਕੇ ਬੰਦਾ ਆਰਾਮ ਨਾਲ ਸਾਫ਼ ਕਰ ਲੈਂਦਾ।
ਬਾਕੀ ਅਸੀਂ ਕੰਮ ਕਰ ਗਈਆਂ ਸੀ, ਦਾਲ ਸ- ਆਟਾ ਉਟਾ ਗੁੰਨ ਕੇ ਹੁਣ ਫੁਲਕੇ ਬਣਾਉਂਦੇ ਆ, ਰੋਟੀ ਪਾਣੀ ਦਾ ਕਰਦੇ ਆ ਕੰਮ।
ਹਾਂਜੀ।
ਅਜੇ ਸਫਾਈ ਦਾ ਵੀ ਰਹਿੰਦਾ, ਅੱਜ ਥੋੜਾ ਜਿਹਾ ਸੰਡੇ ਕਰਕੇ ਢਿੱਲੇ ਆ ਅਸੀਂ।
ਹਾਂਜੀ।
ਮੈਂ ਕਿਹਾ ਚੱਲ ਕੋਈ ਨਹੀਂ,
ਸਹੀ ਗੱਲ ਹੈ।
ਇੱਕ ਦਿਨ ਸਹਿ ਸਹਿ ਹੀ ਨਾ ਕਰ ਲਓ ਕੰਮ, ਕਾਹਲੀ ਨਾ ਕਰੀਏ।
ਸਹੀ ਗੱਲ ਹੈ।
ਰੋਜ਼ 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 ਚੱਲਦਾ ਹੀ ਰਹਿਣਾ। ਤੇ ਚਲੋ ਹੁਣ ਰੋਟੀ ਪਾਣੀ ਕਰਕੇ ਸਫਾਈਆਂ ਸਫਾਈਆਂ ਕਰਕੇ ਫਿਰ ਮਿਲਦੇ ਆਪਾਂ YouTube family ਨੂੰ।
ਹਾਂਜੀ ਠੀਕ ਹੈ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਆ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਕੱਲ ਮੈਂ ਥੋੜਾ ਜਿਹਾ ਵਲੌਗ ਬਣਾ ਸਕੀ ਸੀ, ਬਾਅਦ ਵਿੱਚ ਥੋੜਾ ਬਿਜ਼ੀ ਹੋ ਗਏ, ਜਿਵੇਂ ਕਿ ਅਸੀਂ ਕੱਲ ਫੇਰ ਕੰਮ ਲੇਟ ਕੀਤਾ। ਕੱਲ ਜਿਵੇਂ ਤੁਹਾਨੂੰ ਪਤਾ ਹੀ ਹੈ ਸੰਡੇ ਕਰਕੇ ਥੋੜਾ ਜਿਹਾ ਲੇਟ ਸ਼ੁਰੂ ਕੀਤਾ ਸੀ ਕੰਮ ਘਰ ਦਾ, ਤੇ ਫਿਰ ਲੇਟ ਹੀ ਫਿਨਿਸ਼ ਹੋਇਆ। ਉਸ ਤੋਂ ਬਾਅਦ ਅਸੀਂ ਲੱਗ ਪਏ ਫੇਰ ਮੋਰਨੀ ਬਣਾਉਣ, ਤੇ ਤੁਹਾਨੂੰ ਦਿਖਾਉਂਦੀ ਆ, ਅਸੀਂ ਹੁਣ ਤੱਕ ਤਿੰਨ ਅਲੱਗ-ਅਲੱਗ ਮੋਰਨੀਆਂ ਬਣਾ ਚੁੱਕੇ ਆ। ਤੁਹਾਨੂੰ ਕਿਹੜੀ ਮੋਰਨੀ ਵਧੀਆ ਲੱਗਦੀ ਆ, ਫਿਰ ਉਹੀ ਸੂਟ ਤੇ ਪਾਵਾਂਗੇ। ਤੇ ਵੇਖਿਓ ਪਹਿਲਾਂ ਨਾਲੋਂ ਹੱਥ ਸਾਫ਼ ਹੋਇਆ ਕਿ ਨਹੀਂ ਹੋਇਆ। ਤੇ ਆਓ ਤੁਹਾਨੂੰ ਮੈਂ ਦਿਖਾਉਂਦੀ ਆ। ਹਾਂਜੀ, ਸਭ ਤੋਂ ਪਹਿਲਾਂ ਮੈਂ ਆਹ ਵਾਲੀ ਮੋਰਨੀ ਬਣਾਈ ਸੀ, ਜਿਹਦੇ ਉੱਪਰ ਇੱਥੇ ਦਬਕਾ, ਇਹ ਸਿੱਪੀ ਤੇ ਆਹ ਵਾਲੇ ਆਪਣੇ ਜਿਹੜੇ ਇਹਨੂੰ ਪਤਾ ਨਹੀਂ ਕੱਟਦਾਨਾ ਬੋਲਦੇ ਆ ਜਾਂ ਜਰਦੋਜੀ ਬੋਲਦੇ, ਹੁਣ ਮੈਨੂੰ ਕਲੀਅਰ ਨਹੀਂ ਪਤਾ ਇਹਦਾ ਨਾਂ, ਕਿਉਂਕਿ ਮੈਂ ਵੀ ਨਵਾਂ ਨਵਾਂ ਕੰਮ ਸਿੱਖ ਰਹੀ ਆ। ਸੋਚਦੀ ਆ ਵੀ ਜੇ ਹੱਥ ਵਧੀਆ ਸਾਫ਼ ਹੋ ਜੇ ਤੇ ਇੱਕ ਸੂਟ ਮੋਰਨੀਆਂ ਵਾਲਾ ਕੱਢਾਂ। ਤੇ ਉਸ ਤੋਂ ਬਾਅਦ ਆਹ ਮੋਰਨੀ ਬਣਾਈ ਸੀ, ਇਹਦੇ ਵਿੱਚ ਜਿਵੇਂ ਆਹ ਸਾਰੇ ਇਸ ਤਰ੍ਹਾਂ ਸੀਕੁਐਂਸ ਹੀ ਲਾਏ ਸੀ, ਤੇ ਇਹਦੇ ਵਿੱਚ ਆਪਾਂ ਕੀ ਕੀਤਾ, ਵਿੱਚ ਇੱਕ ਮੋਤੀ ਪਾ ਲਿਆ ਤੇ ਮੋਤੀ ਪਾ ਕੇ ਤੇ ਸਾਈਡਾਂ ਤੇ ਸੀਕੁਐਂਸ ਲਾਤੇ, ਵੀ ਜਿਵੇਂ ਖੰਭ ਜਿਹੇ ਹੁੰਦੇ ਨਾ ਮੋਰ ਦੇ, ਇਹ ਉਸ ਮਤਲਬ ਆਹ ਵਾਲਾ ਜਿਹੜਾ ਸੀਗਾ ਸਟੋਨ ਆ, ਸਟੋਨ ਉਸ ਹਿਸਾਬ ਦਾ ਬਣਿਆ ਹੋਇਆ ਸੀ। ਤੇ ਜਿਵੇਂ ਮੋਰਨੀ ਪਿੱਛੇ ਨੂੰ ਦੇਖ ਰਹੀ ਆ, ਆ ਪੈਰ ਆ, ਤੇ ਇਸ ਤਰ੍ਹਾਂ ਆ ਆ ਓਵਰਲੋ ਆਲ ਲੁੱਕ ਆਈ ਇਸ ਮੋਰਨੀ ਦੀ। ਤੇ ਜਿਹੜੀ ਅਸੀਂ ਕੱਲ ਮੋਰਨੀ ਬਣਾਈ ਆ, ਉਹ ਦਿਖਾਉਂਦੇ ਆ ਤੁਹਾਨੂੰ। ਉਹ ਮੈਂ ਬਣਾਈ ਆਹ ਵਾਲੀ, ਤੇ ਸਾਰਿਆਂ ਨੂੰ ਘਰਦਿਆਂ ਨੇ ਤਾਂ ਇੰਨੇ ਜ਼ਿਆਦਾ ਸਲਾਇਆ, ਕਿਉਂਕਿ ਇਹਦੇ ਵਿੱਚ ਮੈਂ ਸੀਕੁਐਂਸ ਨਹੀਂ ਲਾਏ। ਸੀਕੁਐਂਸ ਲੱਗ ਵੀ ਸਕਦੇ ਆ। ਕੱਲ ਬਹੁਤ ਲੇਟ ਕੰਮ ਸ਼ੁਰੂ ਕੀਤਾ ਸੀਗਾ, ਇਸ ਕਰਕੇ ਥੋੜਾ ਜਿਹਾ ਹੋ ਗਏ ਸੀ। ਇੱਥੇ ਜਿਹੜੇ ਜਰਦੋਜੀ ਆ, ਉਹ ਮੈਂ ਐਸ ਰੋਕ ਕੀਤੀ ਸੀ, ਤੇ ਇੱਥੇ ਹੁਣ ਕੀਤੀ ਆ ਐਸ ਰੋਕ ਲਾਈ ਆਪਾਂ ਇਸ ਤਰ੍ਹਾਂ ਕਰਕੇ। ਅਲੱਗ ਅਲੱਗ ਦੇ ਤੁਸੀਂ ਦੱਸਿਓ ਤੁਹਾਨੂੰ ਕਿਹੜੀ ਸਹੀ ਲੱਗਦੀ ਆ। ਮੈਨੂੰ ਤਾਂ ਆਹ ਸਹੀ ਲੱਗੀ। ਤੇ ਬਾਕੀ ਇਹਨੂੰ ਆਪਾਂ ਸਾਈਡਾਂ ਤੋਂ ਕੀ ਕਹਿੰਦੇ ਹੁੰਦੇ ਆ, ਜਿਵੇਂ ਪੰਜਾਬੀ ਚ ਕਹਿ ਦਿੰਦੇ, ਲਿਕ ਨਹੀਂ ਕਰ ਸਕਦੇ ਇਹਨੂੰ ਥ੍ਰੈਡ ਨਾਲ, ਗੋਲਡਨ ਥ੍ਰੈਡ ਨਾਲ, ਤੇ ਜਾਂ ਫਿਰ ਆਪਾਂ ਸੀਕੁਐਂਸ ਵੀ ਲਾ ਸਕਦੇ ਆ। ਹੁਣ ਦੇਖਦੇ ਆ ਕਿਹੜਾ ਜ਼ਿਆਦਾ ਸੋਹਣਾ ਲੱਗੂਗਾ। ਬਾਕੀ ਮੈਨੂੰ ਤਾਂ ਇਦਾਂ ਹੀ ਬਹੁਤ ਪਿਆਰਾ ਲੱਗ ਰਿਹਾ। ਤੁਸੀਂ ਦੱਸਿਓ ਵੀ ਇਹ ਥੋੜਾ ਜਿਹਾ ਕੱਚਾ ਕੱਚਾ ਰੋ ਰੋ ਤਾਂ ਨਹੀਂ ਲੱਗ ਰਿਹਾ। ਤੇ ਫਿਰ ਇਸ ਨੂੰ ਆਪਾਂ ਫਿਨਿਸ਼ਿੰਗ ਦੇ ਦਾਂਗੇ। ਆ ਮੈਂ ਸ਼ਨੀਲ ਦਾ ਜਿਹੜਾ ਮੇਰਾ ਸਟਾਲ ਪਿਆ ਸੀ, ਉਹਦੇ ਤੇ ਬਣਾਈ ਹੈ। ਤੇ ਇਹ ਤਾਂ ਜਿਵੇਂ ਪੱਗ ਦਾ ਕੱਪੜਾ ਪਿਆ ਸੀਗਾ, ਜਿਵੇਂ ਕਹਿ ਲਓ ਕੋਈ ਲਾਈਨਿੰਗ ਨਾਲ ਵਧੀਆ ਟੁੱਟਾ ਪਿਆ ਹੋਣਾ, ਤੇ ਮੈਂ ਉਹਦੇ ਤੇ ਪਾ ਕੇ ਵੇਖਿਆ ਤੇ ਵੇਖੋ ਕਲਰ ਦਾ ਠਾ ਕਿੰਨਾ ਆ, ਪਿੰਕ ਤੇ ਹਨਾ ਮਹਿਰੂਨ ਤੇ ਆਪਣੀ ਜਗ੍ਹਾ ਠਾ ਏ ਤੇ ਇਹਦਾ ਆਪਣਾ ਉਠਾ ਏ। ਬਹੁਤ ਸੋਹਣਾ ਬਣਿਆ, ਮੈਨੂੰ ਤਾਂ ਬੜੇ ਪਿਆਰੇ ਲੱਗੇ। ਤੁਹਾਨੂੰ ਤਿੰਨਾਂ ਚ ਆਹ ਤਾਂ ਮੈਨੂੰ ਨਹੀਂ ਮੋਰ ਕਿਸੇ ਐਂਗਲ ਤੋਂ ਲੱਗ ਰਿਹਾ, ਪਤਾ ਨਹੀਂ ਤੁਹਾਨੂੰ ਲੱਗ ਰਿਹਾ ਕਿ ਨਹੀਂ। ਆਹ ਥੋੜਾ ਜਿਹਾ ਲੱਗਦਾ, ਆ ਵੀ ਥੋੜਾ ਜਿਹਾ ਲੱਗਦਾ। ਬਾਕੀ ਦੱਸਿਓ ਸਫਾਈ ਹੈ ਕਿ ਨਹੀਂ। ਅਜੇ ਸੂਟ ਕੱਢ ਛਪਾ ਲਈਏ ਕਿ ਅਜੇ ਥੋੜੀ ਜਿਹੀ ਹੋਰ ਪ੍ਰੈਕਟਿਸ ਕਰ ਲਈਏ?
ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਰਾਤੀ ਫੇਰ ਮੀਂਹ ਪੈ ਗਿਆ, ਕੱਲ ਵੀ ਮੀਂਹ ਪੈਂਦਾ ਰਿਹਾ ਤੇ ਅਜੇ ਵੀ ਨੈੱਟ ਤੇ ਮੀਂਹ ਬੜਾ ਜ਼ਿਆਦਾ ਸ਼ੋਅ ਹੋ ਰਿਹਾ। ਦੇਖੋ ਉਹ ਟੋਬਿਆਂ ਦੇ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ, ਬਾਕੀ ਤਾਂ ਚਲੋ ਰੁੜ ਜਾਂਦਾ ਰੋੜੂ। ਤੇ ਦੇਖੋ ਅਸੀਂ ਇੰਨੀ ਕੁ ਬਾਰਿਸ਼ ਤੋਂ ਪਰੇਸ਼ਾਨ ਹੋਏ ਪਏ ਆ, ਪਰ ਤੁਸੀਂ ਸੋਚੋ ਜਿੱਥੇ ਪਾਣੀ ਆਏ ਹੋਏ ਆ, ਜਦੋਂ ਉਹ ਵੀਡੀਓ ਵੇਖੀ ਦੀਆਂ ਨਾ ਤੇ ਮਨ ਵਿੱਚ ਇੰਨਾ ਡਰ ਵੀ ਫੈਲਿਆ ਹੋਇਆ। ਸਾਰੇ ਭੈਣ ਭਰਾ ਇੱਕ ਦੂਜੇ ਨੂੰ ਫੋਨ ਕਰਕੇ ਕਹਿ ਰਹੇ ਆ ਵੀ ਤੁਸੀਂ ਸਾਡੇ ਕੋਲ ਆ ਜਿਓ, ਤੁਸੀਂ ਸਾਡੇ ਕੋਲ ਆ ਜਿਓ। ਤੇ ਬੜਾ ਹੀ ਔਖਾ ਹੋਇਆ ਪਿਆ ਜਿਹੜਾ ਮੀਂਹਾਂ ਨੇ। ਰੱਬਾ ਮੀਂਹ ਰੋਕ ਦੇ, ਤੇਰੇ ਅੱਗੇ ਅਰਦਾਸ ਕਰਦੇ ਆ। ਕੀ ਭੁੱਲ ਹੋ ਗਈ? ਸਰਕਾਰਾਂ ਨੇ ਤਾਂ ਸਾਡੇ ਨਾਲ ਖੜਨਾ ਨਹੀਂ, ਕਮ ਸੇ ਕਮ ਤੂੰ ਹੀ ਕੋਈ ਇਹਨਾਂ ਦੇ ਮੱਤ ਤੇ ਜਿਹੜਾ ਪਰਦਾ ਪਿਆ ਹੈ ਉਤਾਰ ਦੇ। ਪਤਾ ਨਹੀਂ ਕੀ ਹੋ ਗਿਆ, ਇੰਨਾ ਘਰ ਢਹਿ ਗਏ, ਇੰਨੀਆਂ ਸੋਹਣੀਆਂ ਕੋਠੀਆਂ ਲੋਕਾਂ ਦੀਆਂ, ਪਤਾ ਨਹੀਂ ਮੈਂ ਨਹੀਂ ਇੱਕ ਰੁਪਈਆ ਡਿੱਗ ਜੇ ਉਹਨੂੰ ਵਾਰ-ਵਾਰ ਚੱਕੀਦਾ, ਤੇ ਇੰਨੇ ਲੱਖਾਂ ਕਰੋੜਾਂ ਦਾ ਨੁਕਸਾਨ ਕਿਵੇਂ ਦੁਨੀਆ ਦਾ ਪੂਰਾ ਹੋਊਗਾ। ਪਰ ਜਿਵੇਂ ਜਿਵੇਂ ਨੁਕਸਾਨ ਹੋ ਰਿਹਾ ਓਨਾ ਹੀ ਸੇਵਾ ਟਰੱਕ ਭਰ ਭਰ ਕੇ, ਗਿਆਰਾਂ ਗਿਆਰਾਂ ਟਰੱਕ ਇੱਕ ਹੀ ਸੇਵਾਦਾਰ ਲੈ ਕੇ ਜਾ ਰਿਹਾ ਹੈ, ਕੋਈ ਟਰਾਲੀਆਂ, ਕੋਈ ਟਰੈਕਟਰ, ਜਿੰਨੀ ਵੀ ਸੇਵਾ ਦਾ ਹਿੱਸਾ ਪੈਂਦਾ। ਤੇ ਮੈਂ ਵੀ ਜਗਸਰ ਦੇ ਪਾਪਾ ਨੂੰ ਕਿਹਾ ਹੈ, ਤੁਸੀਂ ਵੀ ਕੋਈ ਪੰਜ ਹਜ਼ਾਰ, ਦਸ ਹਜ਼ਾਰ, ਜਿੰਨਾ ਵੀ ਤੁਹਾਡੀ ਸ਼ਰਧਾ ਹੈ ਦਾ ਸੁੱਕੀ ਰਸਦ ਲੈ ਕੇ ਦੇ ਕੇ ਆਓ, ਕਿਉਂਕਿ ਇਹ ਮੁਸੀਬਤ ਕਿਸੇ ਤੇ ਵੀ ਆ ਸਕਦੀ ਹੈ, ਆਪਣੇ ਤੇ ਵੀ ਆ ਸਕਦੀ ਆ। ਜੇ ਅੱਜ ਆਪਾਂ ਕਿਸੇ ਨਾਲ ਖੜਾਂਗੇ ਤੇ ਭਲਕੇ ਕੋਈ ਆਪਣੇ ਨਾਲ ਵੀ ਖੜ ਸਕਦਾ ਹੈ। ਰਲ ਮਿਲ ਕੇ ਆਪਣਾ ਦੁੱਖ ਸੁੱਖ ਸਾਂਝਾ ਕਰਨਾ ਚਾਹੀਦਾ। ਸ਼ੁਰੂ ਤੋਂ ਹੀ ਆਪਣੇ ਜਿਵੇਂ ਰੀਤ ਆ ਕਿ ਰਲ ਮਿਲ ਕੇ ਸਾਰਾ ਦੁੱਖ ਸੁੱਖ ਵੰਡ ਲੈਂਦੇ ਆ ਆਪਣੇ ਪੰਜਾਬੀ, ਤੇ ਹੁਣ ਵੀ ਪੰਜਾਬੀ ਇੱਕ ਦੂਜੇ ਦਾ ਦੁੱਖ ਸੁੱਖ ਚੰਗੀ ਤਰ੍ਹਾਂ ਵੰਡਾ ਰਹੇ ਨੇ। ਬਾਹਰੋਂ ਪਾਸਿਓਂ ਸਾਰੇ ਹੋਰ ਭੈਣ ਭਰਾ ਵੀ ਆ ਰਹੇ ਆ। ਤੇ ਪਰ ਇਹ ਕੁਦਰਤ ਦੀ ਆਫਤ ਆ, ਕੁਛ ਸੋਚੀ ਸਮਝੀ ਸਾਜ਼ਿਸ਼ਾਂ ਹੋ ਜਾਂਦੀਆਂ ਤੇ ਕੁਝ ਚਲੋ ਕੋਈ ਗੱਲ ਨਹੀਂ, ਅਸੀਂ ਸਿਰ ਮੱਥੇ ਹੁਣ ਕੀ ਕਰ ਸਕਦੇ ਹਾਂ। ਫਿਰ ਵੀ ਸਾਡੇ ਪੰਜਾਬੀ ਹੌਸਲਾ ਨਹੀਂ ਹਾਰਦੇ, ਡਟ ਕੇ ਲੱਗੇ ਹੋਏ ਆ। ਮੈਂ ਸਲਿਊਟ ਕਰਦੀ ਹਾਂ ਆਪਣੇ ਭਰਾਵਾਂ ਨੂੰ ਤੇ ਭੈਣਾਂ ਨੂੰ ਜਿਹੜੇ ਇਸ ਜੰਗ ਨੂੰ ਲੜ ਰਹੇ ਆ। ਪਰ ਅਸੀਂ ਬੜੇ ਸੇਫ ਬੈਠੇ ਆ, ਅਸੀਂ ਵੀਡੀਓ ਦੇਖ ਕੇ ਹੀ ਝੰਜੋਲੇ ਪਏ ਆ, ਪਰ ਜਿਹੜੇ ਇਸ ਚੀਜ਼ ਨੂੰ ਫੇਸ ਕਰ ਰਹੇ ਆ, ਧੰਨ ਨੇ, ਸਲਿਊਟ ਆ ਉਹਨਾਂ ਨੂੰ। ਵਾਹਿਗੁਰੂ ਉਹਨਾਂ ਨੂੰ ਇੰਨੀ ਕੁ ਤਾਕਤ ਬਖਸ਼ੇ ਕਿ ਉਹ ਇਸ ਲੜਾਈ ਵਿੱਚ, ਇਸ ਜੰਗ ਨੂੰ ਜਿੱਤ ਲੈਣ ਤੇ ਮੁੜ ਫਿਰ ਤੋਂ ਆਪਣੇ ਪੈਰਾਂ ਤੇ ਖੜੇ ਹੋ ਸਕਣ। ਤੇ ਰਾਤੀ ਮੈਨੂੰ ਹੋ ਗਿਆ ਸੀ ਬੁਖਾਰ ਥੋੜਾ ਜਿਹਾ, ਤਬੀਅਤ ਢਿੱਲੀ ਮੱਸੀ, ਆਵਾਜ਼ ਵਿੱਚ ਵੀ ਤੈਨੂੰ ਲੱਗਦਾ ਹੋਣਾ ਥੋੜਾ ਫਰਕ। ਤੇ ਹੁਣ ਬਸ ਜ਼ਿਆਦਾ ਵੀਡੀਓ ਨਹੀਂ ਬਣਾ ਸਕੀ, ਕੱਲ ਵੀ ਕੁਛ ਨਹੀਂ ਬਣਾਇਆ ਗਿਆ, ਜਿੰਨੀ ਕੁ ਕਲਿੱਪਸ ਲਈਆਂ ਅੱਜ ਹੀ ਲਈਆਂ। ਸੋ ਇੱਥੇ ਹੀ ਕਰਦੇ ਹਾਂ ਹੁਣ ਵਲੌਗ the and. ਜਿੰਨੀ ਕੁ ਵੀਡੀਓ ਬਣ ਸਕੀ ਮੈਂ ਤੁਹਾਡੇ ਨਾਲ ਕੁਝ ਕੁ ਗੱਲਾਂ ਸਾਂਝੀਆਂ। ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਘਰ ਦੇ ਕੰਮਾਂ ਦਾ ਰੂਟੀਨ ਤਾਂ ਤੁਹਾਨੂੰ ਪਤਾ ਹੀ ਆ, ਸਵੇਰ ਸ਼ਾਮ ਚੱਲਦਾ ਹੀ ਰਹਿੰਦਾ, ਸਫਾਈਆਂ, ਕੱਪੜੇ, ਰਸੋਈ ਦਾ ਦੁੱਧ ਸਾਂਭ ਲਿਆ, ਹਨਾ, ਕਿੰਨਾ ਕੰਮ, ਜਨਾਨੀਆਂ ਦੇ ਕੰਮ ਤਾਂ ਮੁੱਕਦੇ ਹੀ ਨਹੀਂਗੇ, ਆਪ ਹੀ ਕੰਮ ਛੱਡ ਕੇ ਬਹਿ ਜਾਈਦਾ। ਤੇ ਸਭ ਤੋਂ ਜ਼ਿਆਦਾ ਦੁੱਖ ਜਿਹੜਾ ਪਾਣੀਆਂ ਦਾ ਅੱਜ ਕੱਲ੍ਹ ਚੱਲ ਰਿਹਾ ਹੈ, ਅੱਧਾ ਬੁਖਾਰ ਤਾਂ ਉਦੋਂ ਹੀ ਚੜ੍ਹ ਜਾਂਦਾ ਜਦੋਂ ਵੀਡੀਓ ਵੇਖ ਲਈਦੀਆਂ, ਪਰ ਇੱਥੇ ਕੁਛ ਕਰ ਨਹੀਂ ਸਕਦੇ। ਕਿਵੇਂ ਮੱਝਾਂ ਰੁੜੀਆਂ ਜਾਂਦੀਆਂ ਏ, ਪੈਸੇ ਲੋਕਾਂ ਦੇ ਵਿਖਾਉਣ ਡਏ ਕਈ ਧੱਸੇ ਹੋਏ ਵਿੱਚ, ਉਵੇਂ ਕਿਸੇ ਦਾ ਸੋਨਾ, ਇੱਕ ਘਰ ਦੇ ਵਿੱਚ ਵਿਆਹ ਰੱਖਿਆ ਸੀ, ਉਹਨਾਂ ਦਾ ਸੋਨਾ ਰੁੜ ਗਿਆ। ਬਹੁਤ ਹੀ ਦੁੱਖ ਹੁੰਦਾ, ਬੜਾ ਦੁੱਖ ਵੀ ਇਸ ਸਮੇਂ ਦੀ ਸਭ ਨੂੰ ਵੇਟ ਹੁੰਦੀ, ਕਈਆਂ ਦੇ ਵਿਆਹ ਰੁਕ ਗਏ, ਕਈਆਂ ਦੇ ਬਹੁਤ ਜ਼ਿਆਦਾ ਵੀ ਜਿਵੇਂ ਹੁਣ ਪਾਣੀ ਦੇ ਵਿੱਚ ਤੁਰਨਾ, ਇੱਥੋਂ ਇੱਥੋਂ ਤੱਕ ਪਾਣੀ ਆਇਆ ਹੋਇਆ, ਉਹ ਚੀਜ਼ਾਂ ਵੇਖ ਕੇ ਐਂ ਲੱਗਦਾ ਵੀ ਹਾਏ ਰੱਬਾ, ਇੰਨੀ ਕਰੋਪੀ। ਤੇ ਚਲੋ ਵਾਹਿਗੁਰੂ ਨੇ ਓਨਾ ਕੁ ਜਿੰਨਾ ਕੁ ਸਾਨੂੰ ਕਰੋਪੀ ਦਿੱਤੀ, ਓਨਾ ਕੁ ਸਾਨੂੰ ਹਿੰਮਤ ਵੀ ਦਿੱਤੀ ਹੋਈ ਆ, ਰਲ ਮਿਲ ਕੇ ਨਜਿੱਠ ਰਹੇ ਭੈਣ ਭਰਾ ਸਾਰੇ। ਤੇ ਚਲੋ ਆਪਾਂ ਵੀ ਸਾਰੇ ਰਲ ਕੇ ਚੱਲੀਏ, ਉਹਨਾਂ ਭੈਣ ਭਰਾਵਾਂ ਦੀ ਮਦਦ ਕਰੀਏ। ਬਾਕੀ ਆਪਾਂ ਹੁਣ ਇੱਥੇ ਹੀ ਕਰਦੇ ਹਾਂ ਵਲੌਗ the and. Video ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਜਿਹੜੇ ਭੈਣ ਭਰਾ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ।